ਦੋਸਤੋ, ਤਰਕਸ਼ੀਲ ਮੈਗਜ਼ੀਨ ਦੀ ਅਸੀਂ ਗੱਲ ਕਰਦੇ ਹਾਂ ਤੇ ਬੜੇ ਲੰਬੇ ਸਮੇਂ ਤੋਂ ਛਪਣ ਵਾਲਾ ਇਹ magzine ਹੈ ਤੇ ਅੱਜ ਵੀ punjabi ਦੇ ਵਿੱਚ ਸਭ ਤੋਂ ਵੱਧ ਛਪਣ ਵਾਲਾ ਇਹੋ magzine ਹੈ। ਤੇ ਅੱਜ ਅਸੀਂ ਕਰਾਂਗੇ ਇਸ ਸੰਬੰਧ ਦੇ ਵਿੱਚ ਇੱਕ ਇਸ ਦੇ ਪਾਠਕ ਨਾਲ ਗੱਲਬਾਤ ਅਤੇ ਜਾਣਾਂਗੇ ਕਿ ਕਦੋਂ ਤੋਂ ਇਹ magzine ਪੜ੍ਹ ਰਹੇ ਨੇ, ਇਸ magzine ਦੇ ਵਿੱਚ ਉਹਨਾਂ ਨੂੰ ਕਿਹੜੀਆਂ ਚੀਜ਼ਾਂ ਖਾਸ ਲੱਗਦੀਆਂ ਨੇ ਤੇ ਇਹ ਵੀ ਜਾਣਾਂਗੇ ਕਿ ਇਹਦੇ ਵਿੱਚ ਹੋਰ ਕਿਹੜੀ-ਕਿਹੜੀ ਤਬਦੀਲੀ ਦੀ ਲੋੜ ਹੈ। ਮੇਰੀ ਮੁਰਾਦ ਹੈ ਸਾਥੀ ਗੁਰਨਾਮ ਜੀ। ਗੁਰਨਾਮ ਜੀ, ਤੁਹਾਡਾ ਸਵਾਗਤ ਹੈ।
ਅੱਛਾ, ਮਿਹਰਬਾਨੀ ਸਰ।
ਹਾਂ ਗੁਰਨਾਮ ਜੀ, ਕਾਫੀ ਲੰਬੇ ਸਮੇਂ ਤੋਂ ਤੁਸੀਂ ਇਹ magzine ਪੜ੍ਹ ਰਹੇ ਹੋ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ magzine ਪੜ੍ਹਦੇ?
ਹਾਂ, ਮੈਨੂੰ ਵੀਹ ਵੀਹ ਪੱਚੀ ਸਾਲ ਹੋ ਗਏ, ਤਰੀਕ ਤਾਂ ਕੋਈ ਯਾਦ ਨਹੀਂ ਹੈ ਮਤਲਬ, ਤੇ ਮੈਂ ਕਾਫੀ ਸਮੇਂ ਤੋਂ ਹੈ ਮਤਲਬ, ਕਿਉਂਕਿ ਮੈਂ ਪਹਿਲਾਂ ਰਾਮਪੁਰਾ ਫੂਲ ਨੂੰ ਬਿਲੋਂਗ ਕਰਦਾ ਸੀ।
ਜੀ।
ਰਾਮਪੁਰਾ ਫੂਲ ਉਦੋਂ ਤਰਕਸ਼ੀਲ ਲਹਿਰ ਕੋਈ ਸੁਸਾਇਟੀ ਵਗੈਰਾ ਬਣੀ ਨਹੀਂ ਸੀਗੀ, ਕਮੇਟੀ ਵਗੈਰਾ।
ਜੀ।
ਹੁਣ ਸਾਡੇ ਕੋਲ magzine ਆਉਂਦੇ ਹੁੰਦੇ ਸੀਗੇ ਤੇ ਤਰਕਸ਼ੀਲ ਮੈਗਜ਼ੀਨ ਦੇ ਜਿਹੜੇ ਉਹ ਕੁਛ ਮੁੱਖ ਬੰਦੇ ਨੇ, ਜਿਵੇਂ ਰਜਿੰਦਰ ਸਿੰਘ ਭਦੌੜ ਹੈ ਤੇ ਆਪਣਾ ਸਟੈਨੋ ਹੈ, ਹੇਮਰਾਜ ਸਟੈਨੋ, ਉਹ ਮੇਰੇ ਪਰਸਨਲ ਫਰੈਂਡ ਰਹੇ ਨੇ।
ਜੀ। ਹੂੰ ਜੀ। ਜੀ। ਤੇ ਇਹ magzine ਜਦੋਂ ਤੁਸੀਂ ਪਹਿਲੀ ਵਾਰੀ ਪੜ੍ਹਿਆ ਸੀ, ਤੁਹਾਨੂੰ ਕਿੱਥੋਂ ਮਿਲਿਆ ਸੀ?
ਸਾਡੇ ਤਾਂ ਰਾਮਪੁਰੇ ਫੂਲ ਆਉਂਦੇ ਸੀ magzine, ਕਾਫੀ ਆਉਂਦੇ ਸੀ, ਕਾਫੀ ਆਉਂਦੇ ਸੀ।
ਜੀ ਜੀ। ਤੇ ਇਹ magzine ਤੁਸੀਂ ਲੰਬੇ ਟਾਈਮ ਤੋਂ ਪੜ੍ਹ ਰਹੇ ਹੋ, ਕੀ ਖਾਸ ਗੱਲ ਹੈਗੀ ਆ ਜਿਹੜੀ ਜਿਹਨੇ ਇਹਨੂੰ ਤੁਹਾਡੇ ਤੁਹਾਨੂੰ ਇਹਦੇ ਨਾਲ ਜੋੜ ਕੇ ਰੱਖਿਆ?
ਹਾਂ, ਵੇਖੋ, ਅਸਲ 'ਚ ਜਿਹੜਾ magzine ਹੁੰਦਾ ਹੈ, magzine ਨੇ ਕੁਛ ਦੱਸਣਾ ਹੁੰਦਾ ਹੈਗਾ।
ਜੀ।
ਦੱਸਣਾ ਜੇ ਉਹ ਸੁਸਾਇਟੀ ਦੀ ਖਾਤਰ ਪੋਜ਼ੀਟਿਵ ਜਾਂਦਾ ਹੈਗਾ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਮੈਂ ਸ਼ੁਰੂ ਤੋਂ ਹੀ ਮੰਨ ਲਓ ਵੀ ਵਹਿਮਾਂ ਭਰਮਾਂ ਦੇ ਖਿਲਾਫ ਸੀ।
ਹੂੰ ਹੂੰ ਹੂੰ
ਮੈਨੂੰ ਫਿਰ ਉਹੋ ਜਿਹੀ ਸੁਸਾਇਟੀ ਮਿਲਣੀ ਚਾਹੀਦੀ ਸੀ, ਉਹੋ ਜਿਹਾ literature ਮਿਲਣਾ ਚਾਹੀਦਾ ਸੀਗਾ।
ਹੂੰ ਹੂੰ
ਉਹ ਫਿਰ magzine ਮਿਲਣ ਕਰਕੇ ਫਿਰ ਮੇਰੀ ਕਾਫੀ ਹੱਦ ਤੱਕ ਜਿਹੜੀ ਸੋਲਵ ਹੋ ਗਈ।
ਜੀ ਜੀ।
ਹੂੰ।
ਤੇ ਤੁਸੀਂ ਸੁਸਾਇਟੀ ਮੇਰੇ ਖਿਆਲ ਕਦੇ ਜੁਆਇਨ ਤਾਂ ਨਹੀਂ ਕੀਤੀ?
ਨਹੀਂ, ਮੈਂਬਰਸ਼ਿਪ ਵੀ ਹੈ ਨਹੀਂ ਸੁਸਾਇਟੀ, magzine ਪੜ੍ਹਦੇ
ਤੁਸੀਂ ਸੁਸਾਇਟੀ ਨਹੀਂ ਜੁਆਇਨ ਕੀਤੀ, ਲੇਕਿਨ magzine ਪੜ੍ਹਦੇ ਰਹੇ ਹੋ। ਤੁਹਾਡੀ ਸੋਚ ਵੀ ਜਿਹੜੀ ਹੈਗੀ ਹੈ ਸੁਸਾਇਟੀ ਵਾਲੀ ਰਹੀ ਹੈ।
ਸਾਸ ਤਕਰੀਬਨ।
ਇਹਦੇ ਇਹ magzine ਦੇ ਵਿੱਚੋਂ ਜਦੋਂ ਤੁਸੀਂ ਪੜ੍ਹਦੇ ਹੋ, ਤੁਹਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਖਾਸ ਵਧੀਆ ਲੱਗਦੀਆਂ?
ਇਹਦੇ 'ਚ ਜੀ ਮਤਲਬ ਸਾਨੂੰ ਤਾਂ ਜਿਵੇਂ ਕੁਛ ਮਸਲੇ ਹੱਲ ਕੀਤੇ ਹੁੰਦੇ ਨੇ ਜਿਹੜੇ ਲੋਕਾਂ ਦੇ, ਜਿਹੜੇ ਲੋਕਾਂ ਨੂੰ ਸਮਝ ਨਹੀਂ ਆਉਂਦੇ, ਉਹ ਮਸਲੇ ਹੱਲ ਕੀਤੇ ਨੇ।
ਹੂੰ ਹੂੰ ਰਹੱਸਮਈ ਘਟਨਾਵਾਂ ਉਹਦੇ ਬਾਰੇ ਦੱਸਣਾ।
ਸਮੋਕ ਹਾਂ ਸਮਝ ਕਰਕੇ।
ਹਾਂ ਜੀ।
ਤੇ ਉਸ ਤੋਂ ਬਾਅਦ ਜਿਹੜਾ ਕੁਛ ਸਾਨੂੰ ਵਾਕਫੀਅਤ ਮਿਲਦੀ ਹੈ ਸਾਡੇ ਸਮਾਜ ਆਪਣੇ ਪਰਸਨਲ ਬਾਰੇ ਤੇ ਹੋਰ ਇਸ ਕਿਸਮ ਦੇ ਕੋਈ ਕੋਈ ਮਤਲਬ ਕਾਫੀ ਨਵੀਆਂ ਨਵੀਆਂ ਚੀਜ਼ਾਂ ਮਿਲਦੀਆਂ ਨੇ।
ਹੂੰ
ਮਤਲਬ ਸਾਇੰਸ ਸਾਇੰਸ ਬਾਰੇ ਹੁੰਦਾ, ਫਿਰ ਚੰਗੇ ਜਿਹੜੇ ਬੰਦੇ ਸਾਇੰਸਦਾਨ ਹੋਏ ਨੇ, ਉਹਨਾਂ ਦੇ ਜਨਮ ਦਿਨ ਵਗੈਰਾ, ਉਹਨਾਂ ਨੂੰ ਜਾਣ ਮੋਟੀ ਮੋਟੀ ਜਾਣ ਪਛਾਣ ਹੁੰਦੀ ਹੈ।
ਜੀ। ਹੂੰ ਹੂੰ
ਥੋੜ੍ਹਾ ਘਣਾ ਸਾਹਿਤਕ ਵੀ ਇਹਦਾ ਮਸਲਾ ਹੈਗਾ ਮਤਲਬ।
ਜੀ ਜੀ। ਤੇ ਇਹਦੇ ਵਿੱਚ ਹੇਮਰਾਜ ਸਟੈਨੋ ਜੀ ਦੇ ਲੇਖ ਜਿਹੜੇ ਹੈਗੇ ਨੇ, ਉਹ ਮੈਨੂੰ ਲੱਗਦਾ ਹਰ ਵਾਰੀ ਆਉਂਦੇ ਹੋਣਗੇ ਤੁਹਾਡੇ, ਮੇਰੇ ਖਿਆਲ ਹਾਣ ਦੇ ਨੇ ਉਹ ਤਾਂ।
ਉਹ ਹੋਰ ਕੇ ਬਣਾਉਂਦੇ ਹਾਂ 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 ਮੇਰੇ ਹਾਣ ਦੇ ਨਾ।
ਹਾਂ
ਤੇ ਹੈਮ ਹੇਮਰਾਜ ਸਟੈਨੋ ਨਾਲ ਤਾਂ ਮੇਰੀ ਪਰਸਨਲ ਗੱਲ ਵੀ ਹੁੰਦੀ ਹੈ, ਜੋ ਉਹਦੇ ਲੇਖ ਬਾਰੇ ਵੀ ਗੱਲ ਕਰਦਾ।
ਜੀ।
ਉਹ ਬਹੁਤ ਵਧੀਆ ਲੈਂਗੁਏਜ 'ਚ, ਬਹੁਤ ਸੌਖੀ punjabi 'ਚ ਲਿਖੇ ਹੁੰਦੇ ਨੇ, ਹਾਲਾਂਕਿ ਬਾਕੀ ਤਾਂ ਕਈਆਂ ਦੇ ਔਖੇ ਹੁੰਦੇ ਨਾ, ਤੇ ਉਹ ਬਹੁਤ ਸੌਖੀ ਲੈਂਗੁਏਜ ਹੁੰਦੀ, ਸਮਝਣ ਵਾਲੇ ਹੁੰਦੇ।
ਹੂੰ ਹੂੰ ਅ, ਜੀ। ਅ, ਤੇ ਅ, ਸਾਥੀ ਜੀ, ਲੰਬਾ ਸਮਾਂ ਹੋ ਗਿਆ ਕਿਤਾਬਾਂ ਦੇ ਨਾਲ ਤੁਹਾਨੂੰ, magzine ਦੇ ਨਾਲ ਜੁੜੇ ਹੋਏ ਨੂੰ।
ਹਾਂ, ਜੁੜੇ ਨੂੰ
ਅੱਜ ਦੇ ਸਮੇਂ ਦੇ ਵਿੱਚ ਵੀ ਤੁਸੀਂ ਤਾਂ ਕਿਤਾਬ ਪੜ੍ਹ ਪਾ ਰਹੇ ਹੋ, ਪਰ ਨਵੀਂ ਜਨਰੇਸ਼ਨ ਮੈਨੂੰ ਲੱਗਦਾ
ਉਹ ਨਹੀਂ ਪੜ੍ਹਦੀ ਜੀ, ਨਹੀਂ ਪੜ੍ਹਦੀ।
ਹਾਂ ਦਿੱਕਤ ਤਾਂ ਹੈਗੀ ਆ ਇਹ।
ਹਾਂ, ਇਹਦਾ ਬਹੁਤ ਸਮੱਸਿਆ। ਹੁਣ ਤਾਂ ਸਮੱਸਿਆ ਇਹ ਹੈ ਵੀ ਜਿਹੜਾ ਕੋਈ ਮਾੜਾ ਮੋਟਾ ਕੋਈ ਲਿਖ ਲੈਂਦਾ, ਕੋਈ ਕਵਿਤਾਵਾਂ ਦੋ ਚਾਰ, ਕੋਈ ਕਹਾਣੀਆਂ ਲਿਖ ਲਈਆਂ, ਉਹ ਛੇਤੀ ਕਿਤੇ ਛੇਤੀ ਕਿਤਾਬ ਛਪਾਉਣ ਨੂੰ ਪੈਂਦਾ।
ਹੂੰ ਹੂੰ
ਉਹ ਫਿਰ ਕਿਤਾਬ ਵੀ ਛਪ ਜਾਂਦੀ ਹੈ, ਪਰ ਪ੍ਰਕਾਸ਼ਨ ਦੇ ਪੈਸੇ ਲੈ ਲੈਣੇ ਨੇ ਮਤਲਬ ਵਿੱਚ ਮੁਨਾਫਾ ਮੁਨੂਫਾ ਲੈ ਲਿਆ ਉਹਦਾ, ਫਿਰ ਉਹਨੂੰ ਸਮੱਸਿਆ ਹੋ ਜਾਂਦੀ ਹੈ।
ਹੂੰ
ਮਤਲਬ ਉਹ ਛੇਤੀ ਚਾਹੁੰਦਾ ਮੇਰਾ ਛੇਤੀ ਨਾ ਹੋ ਜੇ, ਇਹ ਵੱਡੀ ਗੱਲ ਹੈ ਜਿਹੜੀ ਹੈ।
ਜੀ ਜੀ। ਇਸ magzine ਦੇ ਵਿੱਚ ਤੁਹਾਨੂੰ ਲੱਗਦਾ ਵੀ ਇਸ ਵੇਲੇ ਜਿਹਨੂੰ ਇਹਨੂੰ ਵੱਧ ਤੋਂ ਵੱਧ ਰੌਚਕ ਹੋਰ ਬਣਾਇਆ ਜਾ ਸਕੇ, ਕੋਈ ਤਬਦੀਲੀਆਂ ਹੋਣ ਦੀ ਲੋੜ ਆ, ਕੀ ਕੀ ਹੋਰ ਹੋਣਾ ਚਾਹੀਦਾ ਤੁਹਾਡੇ ਅਨੁਸਾਰ?
ਤਬਦੀਲੀਆਂ ਬਾਰੇ ਤਾਂ ਮੈਨੂੰ ਬਾਹਲਾ ਪਤਾ ਨਹੀਂ ਹੈ ਜੀ ਮਤਲਬ, ਤੇ ਕਿਉਂਕਿ ਜਿਹੜੀ ਇਹਨਾਂ ਦੀ ਟੀਮ ਹੈਗੀ ਉਹ ਬਹੁਤ ਸਾਰਥਕ ਲੱਗਦੀ ਹੈ ਮੈਨੂੰ, ਤੇ ਉਹਨਾਂ ਨੂੰ ਸਭ ਪਤਾ ਵੀ ਕੀ ਹੈ ਕੀ ਹੈ ਨਹੀਂ। ਤੇ ਹੁਣ ਜਿਹੜੀ ਇੱਕ magzine ਨੂੰ ਜਿਹੜੀ ਮੈਨੂੰ ਸਮੱਸਿਆ ਲੱਗਦੀ ਹੈ, ਕਿਉਂਕਿ ਪ੍ਰਿੰਟ ਮੀਡੀਆ ਖਤਮ ਹੋ ਰਿਹਾ, ਜਿਹੜਾ ਡਿਜੀਟਲ ਮੀਡੀਆ ਹੈਗਾ ਮੰਨ ਲਓ ਉਹ ਆ ਰਿਹਾ।
ਹੂੰ ਹੂੰ ਜੀ।
ਵੀ ਜੇ ਹੁਣ ਤੁਸੀਂ ਮੰਨ ਲਓ ਆਨਲਾਈਨ ਦੇ ਦਿੰਦੇ ਹੋ, ਨੈੱਟ 'ਤੇ ਪਾ ਦਿੰਦੇ ਹੋ, ਤਾਂ ਫਿਰ ਲੋਕਾਂ ਨੂੰ magzine ਖਰੀਦਣ ਦੀ ਲੋੜ ਨਹੀਂ ਪੈਣੀ ਪ੍ਰਿੰਟ ਮੀਡੀਆ, ਜਿਹਦੇ ਕਰਕੇ।
ਹੂੰ ਹਾਂ, ਨਹੀਂ, ਇਹਦੇ ਲਈ ਮੈਂ ਤੁਹਾਨੂੰ ਐਡੀਸ਼ਨ ਕਰ ਦੇਣਾ ਚਾਹੁੰਦਾ ਵੀ ਆਲਰੇਡੀ ਇਹ ਨੈੱਟ ਦੇ ਉੱਪਰ ਹੁੰਦਾ, ਜਦੋਂ ਇਹ ਰਿਲੀਜ਼ ਹੁੰਦਾ ਉਹ ਤੋਂ ਕੁਝ ਦਿਨਾਂ ਦੇ ਬਾਅਦ 'ਚ ਇਹ ਤਰਕਸ਼ੀਲ ਵੈਬਸਾਈਟ ਦੇ ਉੱਪਰ ਵੀ ਪੈ ਜਾਂਦਾ, ਕੋਈ ਵੀ ਬੰਦਾ ਉੱਥੋਂ ਡਾਊਨਲੋਡ ਕਰਕੇ ਪੜ੍ਹ ਸਕਦਾ।
ਹਾਂ ਹਾਂ, ਨਹੀਂ ਪੈ ਤਾਂ ਜਾਂਦਾ, ਹੂੰ ਹੂੰ ਪੜ੍ਹ ਸਕਦਾ ਹਾਂ।
ਜੀ
ਪਰ ਇਹਦੇ ਬਾਵਜੂਦ ਵੀ ਮੰਨ ਲਓ ਸਾਨੂੰ ਅਸਲ 'ਚ ਜਿਹੜਾ ਪ੍ਰਿੰਟ ਮੀਡੀਆ ਹੈਗਾ, ਜਿਹੜਾ ਕੁਛ ਅਸੀਂ ਬੁੱਕ ਤੋਂ ਪੜ੍ਹਦੇ ਹਾਂ ਨੈੱਟ 'ਤੇ ਚਾਹੇ ਉਹ ਚੀਜ਼ ਪਈ ਹੈ, ਮਤਲਬ ਉਹ ਗੱਲ ਨਹੀਂ ਬਣ ਸਕਦੀ ਕਿਸੇ।
ਜੀ ਜੀ।
ਇਹਦਾ ਮੈਂ ਆਪ ਮੰਨ ਲਓ ਕੋਈ ਇੱਕ ਦੋ ਕਿਤਾਬਾਂ ਜਿਵੇਂ ਜੀਓ ਪੋਲੀਟਿਕਸ ਹੈ, ਉਹ ਮੈਨੂੰ ਕਿਸੇ ਨੇ ਨੈੱਟ 'ਤੇ ਪੜ੍ਹਾਈ ਮੰਨ ਲਓ ਪੜ੍ਹੀ, ਫਿਰ ਮੈਂ ਉਹ ਮੰਨ ਲਓ ਨੈੱਟ ਤੋਂ ਉਤਾਰੀ ਉਹ, ਹਾਂ ਪ੍ਰਿੰਟ ਕੱਢਿਆ, ਫਿਰ ਕਿਤਾਬ ਬਣਾਈ।
ਹੂੰ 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 ਫਿਰ ਪ੍ਰਿੰਟ ਕੱਢਿਆ, ਫਿਰ ਉਹਨੂੰ ਬੈਠ ਕੇ ਪੜ੍ਹਿਆ। ਇਹ ਤਾਂ ਗੱਲ ਹੈਗੀ ਆ ਵੀ ਜਿੰਨੀ ਇਕਮਿਕਤਾ ਦੇ ਨਾਲ ਅਸੀਂ ਕਿਤਾਬ ਨੂੰ ਪੜ੍ਹ ਲੈਂਦੇ ਹਾਂ, ਉਹ ਦੂਜਾ ਮੀਡੀਆ ਓਨਾ ਨਹੀਂ।
ਹੂੰ। ਕਿਤਾਬ ਪੜ੍ਹੀ ਜਾ ਸਕਦੀ ਹੈ ਨਾ ਕਿਤਾਬ ਨਹੀਂ।
ਇਹਦੇ ਵਿੱਚ ਕੁਝ ਤਬਦੀਲੀਆਂ ਬਾਰੇ ਆਪਾਂ ਗੱਲ ਕਰ ਰਹੇ ਸੀ, ਕੁਝ ਤਬਦੀਲੀਆਂ ਹੋਣੀਆਂ ਚਾਹੀਦੀਆਂ ਨੇ ਨਵੇਂ ਯੁੱਗ ਦੇ ਹਾਣ ਦੇ ਬਣਨ ਦੇ ਲਈ।
ਮੈਂ ਇਸ ਬਾਰੇ ਨਹੀਂ ਯਾਰ ਕੁਛ ਮੈਨੂੰ ਕੋਈ ਰਾਏ ਨਹੀਂ ਬਣੀ ਹੈ ਮਤਲਬ।
ਜੀ ਜੀ ਅੱਛਾ, ਚਲੋ ਤੁਹਾਡੀਆਂ ਗੱਲਾਂ ਸਾਨੂੰ ਕਾਫੀ ਅੱਛੀਆਂ ਲੱਗੀਆਂ।
ਹਾਂ
ਮੈਨੂੰ ਲੱਗਦਾ ਵੀ ਜਿਹੜੀ ਸਾਡੀ ਟੀਮ ਹੈਗੀ ਆ ਉਹਨਾਂ ਦੇ ਕਿਸੇ ਨਾ ਕਿਸੇ ਕੰਮ ਦੀਆਂ ਹੋਣਗੀਆਂ, ਤੇ ਇਸ magzine ਜਿਹੜਾ ਲੰਬੇ ਸਮੇਂ ਤੋਂ ਛਪ ਰਿਹਾ, ਉਮੀਦ ਹੈ ਇਹ ਇਸੇ ਤਰੀਕੇ ਨਾਲ ਚੱਲਦਾ ਰਹੇਗਾ, ਜਿਹੜਾ ਨਵੀਂ ਯੁੱਗ ਹੈਗਾ ਉਹਦੇ ਹਾਣ ਦਾ ਬਣੇਗਾ, ਤੇ ਮੈਨੂੰ ਲੱਗਦਾ ਇਹਦੇ ਨਾਲ ਜਿਹੜੀ ਜਾਣਕਾਰੀ ਹੈਗੀ ਆ ਅੱਗੇ ਜਾਂਦੀ ਰਹੇਗੀ।
ਹਾਂ। ਹੂੰ, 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 ਹੂੰ।
ਤੁਹਾਡਾ ਸਾਡੇ ਨਾਲ ਗੱਲ ਕਰਨ ਲਈ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਤੁਹਾਡਾ ਵੀ ਜੀ।